ਪਰਮ ਸਤਿਕਾਰਯੋਗ ਹਾਜ਼ਰੀਨ ਸਾਧ ਸੰਗਤ ਜੀਓ, ਸਾਡੇ ਵਿੱਚ ਜੋ ਮਹਾਨ ਸ਼ਖਸੀਅਤ ਦਾ ਆਪ ਦਰਸ਼ਨ ਕਰਦੇ ਹੋ ਪਏ ਮੰਚ ਤੇ, ਇਹ ਦਾਸ ਦੇ Vidya Guru, ਜਿਨ੍ਹਾਂ ਦੇ ਕੋਲ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਵੇਦਾਂਤ ਦੀ ਵਿੱਦਿਆ ਅਰਜਿਤ ਕਰਨ ਵਾਸਤੇ ਭੇਜਿਆ ਔਰ ਇਹਨਾਂ ਨੇ ਬੜੀ ਬਖਸ਼ਿਸ਼ ਕਰਕੇ ਉਹ ਵਿੱਦਿਆ ਦਾ ਦਾਨ ਦਿੱਤਾ। ਇਹਨਾਂ ਦਾ ਨਾਮ ਪਰਮ ਆਦਰਸ਼ ਆਚਾਰਿਆ ਮਹਾਮੰਡਲੇਸ਼ਵਰ ਸਵਾਮੀ ਸ਼੍ਰੀ ਪ੍ਰਣਵ ਚੈਤਨਿਆ ਪੁਰੀ ਜੀ ਮਹਾਰਾਜ। ਆਪ ਪਰਮ ਬ੍ਰਹਮਲੀਨ ਪਰਮ ਆਦਰਸ਼ ਆਚਾਰਿਆ ਮਹਾਮੰਡਲੇਸ਼ਵਰ ਸਵਾਮੀ ਸ਼੍ਰੀ ਵਿਸ਼ਨੂਪੁਰੀ ਜੀ ਮਹਾਰਾਜ ਦੇ ਸ਼ਿਸ਼ ਔਰ ਵਰਤਮਾਨ ਦੇ ਵਿੱਚ ਪਰਮਾਰਥ ਸਾਧਕ ਸੰਘ ਨਾਮ ਦੀ ਇੱਕ ਸੰਸਥਾ ਹੈ, ਉਹਦੇ ਅਧਿਅਕਸ਼ ਨੇ, ਪੀਠਾਧੀਸ਼ਵਰ ਨੇ। ਸਵਾਮੀ ਜੀ ਨਿਰੰਤਰ ਵੇਦਾਂਤ ਵਿੱਦਿਆ ਦੇ ਪ੍ਰਚਾਰ ਪ੍ਰਸਾਰ ਦੇ ਵਾਸਤੇ ਦੇਸ਼ ਵਿਦੇਸ਼ ਦੇ ਦੌਰੇ ਕਰਦੇ ਰਹਿੰਦੇ ਨੇ ਔਰ ਉਹਦੇ ਨਾਲ ਨਾਲ ਲਗਾਤਾਰ ਹਰ ਰੋਜ਼ ਸਵੇਰੇ ਵੇਦਾਂਤ ਵਿੱਦਿਆ ਦਾ ਸਵਾਧਿਆਇ, ਅਰਥਾਤ ਪੜ੍ਹਾਉਣ ਦੀ ਜੋ ਪ੍ਰਕਿਰਿਆ ਹੈ, ਉਹ ਵਿਗਤ ਤੀਹ ਪੈਂਤੀ ਸਾਲਾਂ ਤੋਂ ਲਗਾਤਾਰ ਚੱਲਦੀ ਆ ਰਹੀ ਹੈ। ਮੇਰੇ ਵਰਗੇ ਅਨੇਕਾਂ ਵਿਦਿਆਰਥੀ ਇਹਨਾਂ ਦੇ ਕੋਲੋਂ ਵੇਦਾਂਤ, ਭਾਰਤੀ ਦਰਸ਼ਨ ਆਦਿ ਵਿਸ਼ਿਆਂ ਦਾ ਅਧਿਐਨ ਕਰਕੇ ਜਾਂਦੇ ਨੇ। ਬਹੁਤ ਹੀ ਗੰਭੀਰ, ਬਹੁਤ ਹੀ ਸਰਲ ਤਰੀਕੇ ਦੇ ਨਾਲ ਔਰ ਅਧਿਆਤਮ ਨੂੰ ਆਧੁਨਿਕਤਾ ਦੇ ਨਾਲ ਜੋੜ ਕੇ ਸਵਾਮੀ ਜੀ ਬਹੁਤ ਗਹਿਰੇ ਵਿਸ਼ੇ ਨੂੰ ਵੀ ਹਰ ਸਾਧਕ, ਹਰ ਸ਼ਿਸ਼ਯ ਦੇ ਹਿਰਦੇ ਦੇ ਵਿੱਚ ਉਤਾਰ ਦਿੰਦੇ ਨੇ। ਸਵਾਮੀ ਜੀ ਪ੍ਰਚਾਰ ਪ੍ਰਸਾਰ ਦੇ ਨਾਲ ਨਾਲ, ਪ੍ਰਵਚਨ ਔਰ ਸਵਾਧਿਆਇ ਦੇ ਨਾਲ ਨਾਲ ਲੇਖਨ ਕਾਰਯ ਵੀ ਨਿਰੰਤਰ ਕਰਦੇ ਨੇ। ਦਾਸ ਆਪਣੇ ਵੱਲੋਂ, namdhari ਦਰਬਾਰ ਵੱਲੋਂ ਸਵਾਮੀ ਜੀ ਦਾ ਕੋਟਾਨ ਕੋਟ ਸਵਾਗਤ ਕਰਦਾ, ਇੱਥੇ ਆਉਣ ਵਾਸਤੇ ਧੰਨਵਾਦ ਕਰਦਾ। ਉਹਨਾਂ ਦੇ ਨਾਲ ਉਹਨਾਂ ਦੇ ਸ਼ਿਸ਼ ਸਵਾਮੀ ਸ਼੍ਰੀ ਸੋਹਮਪੁਰੀ ਜੀ ਮਹਾਰਾਜ, ਆਪ ਵਿਗਤ ਚੌਦਾਂ ਸਾਲਾਂ ਤੋਂ ਸਵਾਮੀ ਜੀ ਦੀ ਸੇਵਾ ਦੇ ਵਿੱਚ ਨੇ ਔਰ ਨਿਰੰਤਰ ਇਹਨਾਂ ਤੋਂ ਵੇਦਾਂਤ ਵਿੱਦਿਆ ਦਾ ਅਧਿਐਨ ਕਰਦੇ ਵੀ ਆ ਰਹੇ ਨੇ ਔਰ ਆਸ਼ਰਮ ਦੇ ਵਿੱਚ ਜਿਹੜੇ ਜੂਨੀਅਰ ਵਿਦਿਆਰਥੀ ਨੇ, ਨਿਰੰਤਰ ਉਹਨਾਂ ਨੂੰ ਪੜ੍ਹਾ ਵੀ ਰਹੇ ਨੇ। ਬਹੁਤ ਵਿਦਵਾਨ ਨੇ ਔਰ ਇਹ ਵੀ ਆਪਣੇ ਇਸ ਵਿੱਦਿਆ ਦੇ ਦੁਆਰਾ ਜਨ ਜਨ ਤੱਕ ਉਸ ਬ੍ਰਹਮ ਵਿੱਦਿਆ ਦੀ ਜਾਗ੍ਰਿਤੀ ਲਿਆਉਣ ਵਾਸਤੇ ਪ੍ਰਚਾਰ ਪ੍ਰਸਾਰ ਦਾ ਕੰਮ ਵੀ ਕਰਦੇ ਨੇ। ਸੋ ਇਹਨਾਂ ਦਾ ਵੀ ਮੈਂ ਬਹੁਤ ਤਹਿ ਦਿਲੋਂ ਸਵਾਗਤ ਕਰਦਾ ਤੇ ਧੰਨਵਾਦ ਕਰਦਾ।